ਇਹ ਜਿਹੜੀਆਂ ਵਿਦਿਅਕ ਸੰਸਥਾਵਾਂ ਨੇ, ਇਹ ਕੀ ਭੂਮਿਕਾ ਨਿਭਾਉਣ ਕਿ ਸਚਿਆਰ ਮਨੁੱਖ ਜਿਹੜਾ ਹੈ ਉਹ ਤਿਆਰ ਹੋ ਸਕੇ। ਤੇ ਸਾਰਿਆਂ ਤੋਂ ਪਹਿਲੇ ਮੈਂ ਵਧਾਈ ਦੇਣਾ ਡਾਕਟਰ ਸਾਹਿਬ ਨੂੰ ਕਿ ਪਹਿਲਾਂ ਜਿੰਨੇ ਕੈਂਪ ਲੱਗੇ ਨੇ, ਉਹ ਟੀਚਰਾਂ ਦੇ ਲੱਗੇ ਆ। ਤੇ ਫਿਰ ਇਹਨਾਂ ਨੂੰ ਬੇਨਤੀ ਕੀਤੀ ਗਈ ਬਈ ਟੀਚਰ ਜਿਹੜੀ ਉਹ ਪ੍ਰਿੰਸੀਪਲ ਦੇ ਹੁਕਮ 'ਚ ਹੈ। ਜਿਵੇਂ ਬੀਬੀ ਇੰਦਰਜੀਤ ਕੌਰ ਜੀ ਨੇ ਆਪ ਜੀ ਨੂੰ ਇਸ਼ਾਰਾ ਦਿੱਤਾ ਆਪਣੇ ਸਪੀਚ ਦੌਰਾਨ ਕਿ ਪ੍ਰਿੰਸੀਪਲ ਨੇ ਜਿਵੇਂ ਕਹਿਣਾ, ਟੀਚਰ ਨੂੰ ਤੇ ਉਤਨਾ ਕਰਨਾ ਪੈਣਾ। ਇਹਨਾਂ ਨੇ ਫਿਰ ਦੂਜਾ ਉਪਰਾਲਾ ਕੀਤਾ ਵੀ ਪ੍ਰਿੰਸੀਪਲ ਵੀ ਜਿਹੜੇ ਸਕੂਲਾਂ ਦੇ, ਉਹਨਾਂ ਨੂੰ ਨਾਲ ਬੁਲਾਇਆ ਗਿਆ। ਫਿਰ ਤੀਜੀ ਰਾਏ ਦਿੱਤੀ, ਮੈਂ ਕਿਹਾ ਪ੍ਰਿੰਸੀਪਲ ਜਿਹੜੀ ਉਹ ਮੈਨੇਜਮੈਂਟ ਦੇ ਹੁਕਮ 'ਚ, ਆਖੋ ਸਤਨਾਮ। ਉਹ ਮੈਨੇਜਮੈਂਟ ਦੇ ਹੁਕਮ 'ਚ, ਮੈਨੇਜਮੈਂਟ ਜਿਵੇਂ ਕਹੂਗੀ ਉਹਨੂੰ ਤੇ ਉਂਝ ਹੀ ਕਰਨਾ ਪੈਣਾ। ਤੇ ਅੱਜ ਮੈਂ ਇਹਨਾਂ ਨੂੰ ਵਧਾਈ ਦੇਣਾ ਕਿ ਉਹ ਤੀਜੇ ਸਟੈਪ 'ਚ ਵੀ ਮੇਰੇ ਕਲਗੀਆਂ ਵਾਲੇ ਨੇ ਇਹਨਾਂ ਨੂੰ ਕਾਮਯਾਬੀ ਬਖਸ਼ੀ ਹੈ। 70-75% ਮੈਨੇਜਮੈਂਟ ਦੇ ਮੈਂਬਰ ਵੀ ਇਸ ਜਗ੍ਹਾ ਵਿਖੇ ਮੌਜੂਦ ਨੇ, ਜਿਹੜੀ ਅਤ ਲੋੜ ਹੈ ਕਿ ਮੈਨੇਜਮੈਂਟ ਵੀ ਗੱਲ ਪਹੁੰਚੇ ਵੀ ਕੀ ਚਾਹ ਰਹੇ ਆ, ਫਿਰ ਉਹ ਪ੍ਰਿੰਸੀਪਲ ਨੂੰ ਸਾਰੀ ਚੀਜ਼ ਸੌਖੀ ਕਵਰ ਕਰਨੀ, ਟੀਚਰਾਂ ਨੂੰ ਹੋਰ ਸੌਖੀ ਹੈ। ਇਹ ਪਹਿਲੀ ਵਧਾਈ ਹੈ। ਸਮਾਂ ਪੂਰਾ ਸੂਰਾ ਹੈ ਤੇ ਜਿਹੜੀ ਸਚਿਆਰ ਮਨੁੱਖ ਲਈ ਵਿਦਿਅਕ ਸੰਸਥਾਵਾਂ ਦੀ ਭੂਮਿਕਾ, ਉਹਦੇ 'ਚ ਦਾਸ ਪਹਿਲੀ ਬੇਨਤੀ ਕਰੇਗਾ ਕਿ ਜਿੰਨੀਆਂ ਟੀਚਰਾਂ ਜਾਂ ਪ੍ਰਿੰਸੀਪਲ ਬੈਠੇ ਨੇ, ਉਹ ਆਪਣੇ ਆਪ ਨੂੰ, ਹੱਥ ਜੋੜ ਕੇ ਬੇਨਤੀ ਹੈ, ਟੀਚਰ ਨਾ ਸਮਝੋ। ਉਹ ਆਪਣੇ ਆਪ ਨੂੰ ਪ੍ਰਿੰਸੀਪਲ ਨਾ ਸਮਝੋ, ਇਹ ਹੱਥ ਜੋੜ ਕੇ ਬੇਨਤੀ ਹੈ। ਉਹ ਆਪਣੇ ਆਪ ਨੂੰ ਟੀਚਰ ਨਾ ਸਮਝੋ, ਪ੍ਰਿੰਸੀਪਲ ਨਾ ਸਮਝੋ। ਤੁਹਾਡੀ ਡਿਊਟੀ ਜਿਹੜੀ ਕੇਵਲ ਤਨਖਾਹ ਤੱਕ ਨਹੀਂ, ਕੇਵਲ ਪੇ ਤੱਕ ਨਹੀਂ, ਤੁਹਾਡੀ ਸਰਵਿਸ ਕੇਵਲ ਘਰ ਦੇ ਗੁਜ਼ਾਰੇ ਲਈ ਨਹੀਂ। ਇਹ ਮੈਂ ਅੰਦਰੋਂ ਕਹਿ ਰਿਹਾ ਟੀਚਰਾਂ ਨੂੰ, ਪ੍ਰਿੰਸੀਪਲਾਂ ਨੂੰ ਕਿ ਤੁਹਾਡੀ ਆਪਣੀ ਡਿਊਟੀ ਨੂੰ ਟੀਚਰ ਪ੍ਰਿੰਸੀਪਲ ਦੀ ਡਿਊਟੀ ਨਾ ਸਮਝੋ। ਤੁਹਾਡੀ ਡਿਊਟੀ ਇੰਨੀ ਵੱਡੀ ਹੈ, ਇੱਕ ਸੰਤ ਵਰਗੀ ਡਿਊਟੀ ਹੈ ਤੁਹਾਡੀ, ਇੱਕ ਸਾਧੂ ਪੂਰੇ ਵਰਗੀ ਡਿਊਟੀ ਹੈ ਆਪ ਜੀ ਦੀ। ਇੱਕ ਸੰਤ ਜਿਹੜਾ ਨਾ, ਉਹਨੂੰ ਕੋਈ ਮਾਇਆ ਨਾਲ ਨਹੀਂ ਮਤਲਬ ਹੁੰਦਾ, ਸੰਤ ਨੂੰ ਕੋਈ ਹੋਰ ਸੋਭਾ ਨਾਲ ਮਤਲਬ ਨਹੀਂ ਹੁੰਦਾ। ਸੰਤ ਦਾ ਇੱਕੋ ਇਜ਼ਮ ਹੁੰਦਾ ਹੈ, ਜੀਵਨ ਘੜਿਆ ਜਾਵੇ। ਜਿਹੜਾ ਵੀ ਕੋਈ ਉਹਦੇ ਸੰਪਰਕ ਚ ਆਇਆ ਨਾ, ਉਹਦਾ ਜੀਵਨ ਉੱਚਾ ਹੋ ਜੇ, ਜੀਵਨ ਬਣ ਜਾਵੇ। ਜੇ ਕਿਸੇ ਸੰਤ ਕੋਲ, ਮੈਂ ਨਾਂ ਨਹੀਂ ਲੈਂਦਾ, ਇੱਕ ਮਿਸਤਰੀ ਆ ਗਿਆ, ਉਹਨੇ ਆਹੀ ਕਿਹਾ ਮਿਸਤਰੀ ਨੇ ਸੰਤ ਨੂੰ, ਕਰਦੇ ਨਾ ਲੋਕ ਦੁੱਖ ਸੁੱਖ ਸਾਂਝਾ, ਪੂਰਨ ਸੀ ਉਹ।
ਉਹਨੇ ਇੰਨਾ ਹੀ ਕਿਹਾ ਬਈ ਘਰ 'ਚ ਕਲੇਸ਼ ਹੈ, ਘਰ 'ਚ ਗੁਜ਼ਾਰਾ ਨਹੀਂ। ਤੇ ਸੰਤ ਨੇ ਅੱਗੋਂ ਕੀ ਆਖਿਆ, ਕਿੰਨੀ ਦਿਹਾੜੀ ਲੈਣਾ? ਇਹ ਗੱਲ ਉਦੋਂ ਦੀ ਹੈ, 10-12 ਸਾਲਾਂ ਦੀ। ਉਹ ਮਿਸਤਰੀ ਨੇ ਕਿਹਾ ਜੀ ਦਿਹਾੜੀ 12 ਆਨੇ ਲੈਣਾ। ਤੇ ਅੱਗੋਂ ਸੰਤ ਨੇ ਕਿਹਾ ਮਾਲਕ ਦਾ ਕੰਮ 14 ਆਨੇ ਦਾ ਕਰਿਆ ਕਰ, ਸ਼ਾਂਤੀ ਵੀ ਹੋ ਜਾਏਗੀ। ਮਾਲਕ ਦਾ ਕੰਮ ਜਿਹੜੇ ਕਰ ਰਹੇ ਆ ਨਾ, ਉਹ ਕੰਮ ਉਹਨੂੰ 14 ਆਨੇ ਦਾ ਕਰਕੇ ਤੇ 12 ਆਨੇ ਲੈ ਕੇ ਘਰ 'ਚ ਬਰਕਤ ਵੀ ਪੈ ਜਾਏਗੀ। ਸੰਤ ਦਾ ਕੰਮ ਹੁੰਦਾ ਜੀਵਨ ਘੜਨਾ। ਜੇ ਕਿਸੇ ਨੇ ਆ ਕੇ ਸੰਤ ਨੂੰ ਕਹਿ ਦਿੱਤਾ ਕਿ ਮੱਝਾਂ ਦਾ ਦੁੱਧ ਸੁੱਕ ਗਿਆ, ਤੇ ਉਹ ਸੰਤ ਨੇ ਅੱਗੋਂ ਕੀ ਆਖਿਆ, ਕਿੰਨੇ ਮੈਂਬਰ ਹੋ ਜੀ? 5 ਮੈਂਬਰ ਆ, 4 ਮੈਂਬਰ ਆ, 2 ਬੱਚੇ ਆ, 5 ਮੈਂਬਰ ਆ, 2 ਬੱਚੇ ਆ, 2 ਅਸੀਂ ਆ, ਇੱਕ ਮਾਤਾ ਹੈ। ਤੇ ਅੱਗੋਂ ਸੰਤ ਨੇ ਇਹੀ ਕਿਹਾ, ਮਾਤਾ ਨੂੰ ਦੁੱਧ ਦਿੰਦੇ ਹੋ, ਮਾਂ ਨੂੰ ਦੁੱਧ ਪਿਆਉਂਦੇ ਹੋ? ਉਹਨੇ ਆਖਿਆ ਜੀ ਉਹ ਨਹੀਂ ਦਿੰਦੇ, ਪਹਿਲੇ ਦਿੰਦੇ ਸਨ, ਹੁਣ ਬੰਦ ਕਰ ਦਿੱਤਾ। ਤੇ ਉਹਨੇ ਫਿਰ ਸੰਤ ਨੇ ਇਹੀ ਆਖਿਆ, ਜਿਸ ਘਰ ਵਿੱਚ ਮਾਂ ਦੀ ਸੇਵਾ ਨਹੀਂ ਫਿਰ ਬਰਕਤ ਵੀ ਉੱਡ ਜਾਂਦੀ ਹੈ। ਸੰਤ ਦਾ ਕੰਮ ਹੁੰਦਾ ਜੀਵਨ ਘੜਨਾ, ਟੀਚਰ ਦਾ, ਪ੍ਰਿੰਸੀਪਲ ਦਾ ਕੰਮ ਹੈ ਬੱਚਿਆਂ ਦਾ ਜੀਵਨ ਘੜਨਾ। ਦੂਜਾ ਜਿਹੜੀ ਬੇਨਤੀ ਹੈ ਦਾਸ ਵੱਲੋਂ 1 ਮਿੰਟ ਵਿੱਚ, ਜਿਹੜਾ ਇਹਨਾਂ ਦਾ ਮੁੱਖ ਵਿਸ਼ਾ ਕਿ ਵਿੱਦਿਅਕ ਸੰਸਥਾਵਾਂ ਦੀ ਕੀ ਭੂਮਿਕਾ ਹੋਵੇ, ਤੇ ਮੇਰੇ ਖਿਆਲ 'ਚ 60 ਪੈਸੇ ਮਸਲਾ ਵਰਿੰਦਰਪਾਲ ਸਿੰਘ ਜੀ ਤੁਸੀਂ ਹੱਲ ਕਰਤਾ ਇਹ ਕਿਤਾਬਾਂ ਬਣਾ ਕੇ। ਇਹ ਬਹੁਤ ਮੈਂ ਉੱਥੇ ਬੈਠਾ ਦੇਖ ਰਿਹਾ ਸੀ, ਤੇ ਇਹ 60% ਮਸਲਾ ਜਿਹੜਾ ਨਾ, ਇਹਨਾਂ ਨੇ ਜਦੋਂ ਸਕੂਲਾਂ ਨੇ ਕਿਤਾਬਾਂ ਲਾ ਲੈਣੀ ਹੈ, ਤੇ ਆਹ ਜਿਹੜਾ ਕਿਤਾਬਾਂ ਵਿੱਚ ਤੁਸੀਂ ਗੁਰਬਾਣੀ ਦਾ ਵਿਰਸਾ ਜਾਂ ਉਹ ਚੀਜ਼ਾਂ ਦੇਤੀਆਂ ਨਾ, ਇਹ 60% ਮਸਲੇ ਉਹਨਾਂ ਵਿੱਦਿਅਕ ਸੰਸਥਾਵਾਂ ਦੇ ਆਪਣੇ ਆਪ ਹੱਲ ਹੋ ਜਾਣੇ ਆ ਜਿਨ੍ਹਾਂ ਨੇ ਉਹ ਕਿਤਾਬਾਂ ਲੁਆਤੀਆਂ ਜਿਹਦੇ 'ਚ ਦੁਨਿਆਵੀ ਪੜ੍ਹਾਈ ਨਾਲ ਨਾਲ ਬੱਚਾ ਅਧਿਆਤਮਿਕ ਪੜ੍ਹਾਈ ਆਪਣੇ ਆਪ ਕਰੀ ਜਾਵੇ। ਤੇ ਇੱਕ ਜਿਹੜਾ ਤੀਜੀ ਹੈ ਉਹਦੇ ਤੇ ਤੁਸੀਂ ਟੀਚਰਾਂ, ਪ੍ਰਿੰਸੀਪਲ ਖੁੱਲ੍ਹ ਕੇ ਵਿਚਾਰ ਇਹਨਾਂ ਨੂੰ ਦੇਣਾ, ਭਾਵੇਂ ਲਿਖ ਕੇ ਦੇ ਦੇਣਾ, ਬੋਲ ਕੇ ਦੇ ਦੇਣਾ, ਕਿ ਜਿਹੜੀ ਸਿੱਖ ਸੰਸਥਾਵਾਂ ਦੀ, ਵਿੱਦਿਅਕ ਸੰਸਥਾਵਾਂ ਦੀ ਭੂਮਿਕਾ ਹੈ ਸਚਿਆਰ ਮਨੁੱਖ ਦੀ ਘਾੜਤ ਲਈ, ਉਹਦੇ ਵਿੱਚ ਕੁਝ ਜਿਹੜੀ ਕਿਤਾਬਾਂ ਜਿਨ੍ਹਾਂ ਨੇ ਲੈਂਦਾ ਉਹਦੇ ਨੰਬਰ ਤੇ ਮਿਲ ਜਾਣੇ ਆ। ਕੁਝ ਇਹੋ ਜਿਹੇ ਸਕੂਲ 'ਚ ਉਪਰਾਲੇ ਹੋਰ ਕੀਤੇ ਜਾਣ ਕਿ ਜਿਹਦੇ ਲਈ ਬੱਚਿਆਂ ਨੂੰ ਉਤਸ਼ਾਹਤ ਕੀਤਾ ਜਾਵੇ, ਉਹਦੇ ਵੱਖਰੇ ਨੰਬਰ ਦਿੱਤੇ ਜਾਣ, ਉਹ ਇਹੋ ਜਿਹੇ ਉਪਰਾਲੇ ਹੋਣ ਜੋ ਇਹ ਚਾਹ ਰਹੇ ਨੇ ਸਚਿਆਰ ਮਨੁੱਖ ਦੀ ਘਾੜਤ ਵਾਲੇ। ਅਸੀਂ 6ਵੀਂ ਤੇ 7ਵੀਂ ਦੇ ਬੱਚਿਆਂ ਤੇ ਟਰਾਈ ਕੀਤੀ ਸੀ ਡਾਕਟਰ ਸਾਹਿਬ, ਆਹ ਸਾਡੇ ਪ੍ਰਿੰਸੀਪਲ ਬੈਠੇ ਜਗਜੀਤ ਕੌਰ ਵੀ, ਦੂਜੇ ਪ੍ਰਿੰਸੀਪਲ ਵੀ ਬੈਠੇ ਜਸਲੀਨ ਕੌਰ, ਤੀਜੇ ਹਰਸ਼ਰਨ ਕੌਰ, ਸਾਰੇ ਬੈਠੇ ਆ। ਅਸੀਂ ਇੱਕ ਟਰਾਈ ਕੀਤੀ ਸੀ 6ਵੀਂ 7ਵੀਂ ਦੇ ਬੱਚਿਆਂ ਤੇ, ਜਿਹੜੀਆਂ ਲੜਕੀਆਂ ਬਈ ਉਹਨਾਂ ਨੇ 15 ਮਿੰਟ ਰਸੋਈ ਵਿੱਚ ਆਪਣੀ ਮਾਤਾ ਨਾਲ ਹੱਥ ਵਟਾਉਣਾ ਹੈ। ਤੇ ਰੋਜ਼ ਟੀਚਰ ਨੇ ਪੁੱਛਣਾ, ਤੂੰ 15 ਮਿੰਟ ਹੱਥ ਵਟਾਇਆ ਆਪਣੀ ਮੰਮੀ ਦੇ ਨਾਲ? ਉਹਦਾ ਫਿਰ ਉਹ ਲਿਖਿਆ ਸਹੀ ਲੱਗਣੀ ਹੈ, ਨਹੀਂ ਵਟਾਇਆ। ਹੁਣ ਝੂਠ ਬੋਲਦੇ ਉਹਦੀ ਮਰਜ਼ੀ ਹੈ, ਮਾਂ-ਬਾਪ ਕੋਲੋਂ ਵੀ ਪੁੱਛ ਲੈਣਾ। ਮੇਰੀ ਬੇਨਤੀ ਨਿੱਕੀ ਜਿਹੀ ਸਮਝਿਓ ਵੀ ਜਿੱਥੇ ਕਿਤਾਬਾਂ 'ਚੋਂ ਪੜ੍ਹਾਈ ਕਰਨ ਸਚਿਆਰ ਬਣਨ ਦੀ, ਜਿੱਥੇ ਸਿਲੇਬਸ 'ਚ ਪੜ੍ਹਾਈ ਕਰਨ ਸਚਿਆਰ ਬਣਨ ਦੀ, ਉੱਥੇ ਇਸ ਚੀਜ਼ਾਂ ਦੇ ਵੀ ਨੰਬਰ ਦਿਓ, ਇਹ ਚੀਜ਼ਾਂ 'ਚ ਵੀ ਉਤਸ਼ਾਹ ਪੈਦਾ ਕਰੋ ਕਿ ਜੋ ਗੁਰਬਾਣੀ ਦੇ ਅਨੁਸਾਰ ਇਹ ਸਾਨੂੰ ਸਕਰੀਨ ਤੇ ਦਿਖਾ ਰਹੇ ਨੇ, ਉਹ ਚੀਜ਼ਾਂ ਉਹਨਾਂ ਦੇ ਜੀਵਨ ਵਿੱਚ ਤੁਹਾਡੇ ਨਿੱਕੇ ਨਿੱਕੇ ਉਪਰਾਲਿਆਂ ਨਾਲ ਆ ਜਾਣਗੀਆਂ। ਤੇ ਉਹ ਫਿਰ ਚੀਜ਼ਾਂ ਜਦੋਂ ਇਸ ਤਰ੍ਹਾਂ ਤੁਸੀਂ ਆਪਣੇ ਸਕੂਲਾਂ ਦੇ ਵਿੱਚ ਸਿਲੇਬਸ ਦੇ ਨਾਲ ਨਾਲ ਉਹਨੂੰ ਉਪਰਾਲਿਆਂ 'ਚ ਲਿਆਓਗੇ, ਮੇਰੇ ਖਿਆਲ ਨਾਲ ਅਸਲੀ ਜਿਹੜਾ ਇਹਨਾਂ ਦਾ ਮਨੋਰਥ ਹੈ ਕਿ ਸਿੱਖ ਸਚਿਆਰ ਮਨੁੱਖ ਦੀ ਘਾੜਤ ਲਈ ਜਿਹੜੀਆਂ ਵਿੱਦਿਅਕ ਸੰਸਥਾਵਾਂ ਦਾ ਕਾਰਜ, ਉਹਦਾ ਅਸਰ ਜ਼ਰੂਰ ਬਾਹਰ ਆਏਗਾ। ਮੈਂ ਅਖੀਰਲੀ ਗੱਲ ਕਹਿ ਕੇ ਸਮਾਪਤੀ ਕਰਨ ਲੱਗਾ ਜੇ। ਇਹ ਬੜਾ ਵੱਡਾ ਵਰਿੰਦਰਪਾਲ ਸਿੰਘ ਜੀ ਪੈਸੇਜ ਹੈ ਆਪ ਜੀ ਕੋਲ। ਤੁਸੀਂ ਦੋ ਬੱਚਿਆਂ ਨੂੰ ਸਮਝਾਓ, ਲੱਗੇਗਾ ਅੱਧਾ ਘੰਟਾ, ਤੇ ਇੱਕ ਸਕੂਲ 'ਚ 1800 ਬੱਚਾ ਪੜ੍ਹਦਾ ਹੈ, 800 ਪੜ੍ਹਦਾ ਹੈ, 1000 ਪੜ੍ਹਦਾ ਹੈ, 1200 ਪੜ੍ਹਦਾ ਹੈ। ਅਗਰ ਥੋੜ੍ਹੀ ਜਿਹੀ ਗੱਲ ਟੀਚਰਾਂ ਪ੍ਰਿੰਸੀਪਲ ਸਮਝ ਲੈਣ, ਇਹਨੂੰ ਚਲਾ ਦੇਣ। ਇਹ ਦਾਸ ਨੇ ਇੱਕੋ ਗੱਲ ਕਹੀ ਹੈ ਵੀ 15 ਮਿੰਟ ਰਸੋਈ 'ਚ ਕੰਮ ਕਰਾਇਆ। ਇਹ ਬਾਕੀ ਚੀਜ਼ਾਂ ਤੁਸੀਂ ਆਪਣੀਆਂ, ਤੁਹਾਨੂੰ ਇੰਨੀਆਂ ਫਾਈਲਾਂ ਦਿੱਤੀਆਂ ਇਹਨਾਂ ਨੇ, ਬੈਗ ਦਿੱਤੇ ਨੇ, ਤੁਸੀਂ ਆਪੋ ਆਪਣੀ ਰਾਏ, ਕਿਉਂਕਿ ਸੰਗਤ ਵਿੱਚੋਂ ਰਾਏ ਉਪਜਦੀ ਹੈ, ਸੰਗਤ ਵਿੱਚੋਂ ਅੱਛੇ ਖਿਆਲ ਨਿਕਲਦੇ, ਉਹ ਇਹਨਾਂ ਨੂੰ ਦਿਓ, ਉਹਨਾਂ ਨੂੰ ਫਿਰ ਇਹ ਆਪੇ ਛਾਪ ਕੇ ਆਪਣੇ ਢੰਗ ਦੇ ਨਾਲ ਸਾਰਾ ਕੁਝ ਇਹਨੂੰ ਹੋਰਨਾਂ ਤੱਕ ਪਹੁੰਚਾਉਣਗੇ। ਇਹ ਜ਼ਰੂਰ ਇਹ ਜਿਹੜਾ ਮਿਸ਼ਨ ਹੈ, ਸਕੂਲ ਜੇ ਚੱਲ ਪੈਣ ਤੇ ਇੱਕ ਗੱਲ 2800-2800 ਬੱਚੇ ਤੱਕ ਪਹੁੰਚ ਸਕਦੀ ਹੈ। ਗੁਰੂ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।